ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਓ ਗੁਰੂ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ। ਜੀਵ ਦੀ ਜੀਵਨ ਯਾਤਰਾ, ਮਨੁੱਖ ਦੀ ਜੀਵਨ ਯਾਤਰਾ ਕੀ ਹੈ? ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ। ਲੇਖਾ ਰੱਬ ਮੰਗੇਸੀਆ ਤੂੰ ਆਹੋ ਕੇਰੇ ਕੰਮ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਇਸ ਪ੍ਰਕਾਰ ਸਾਰੀ ਉਮਰ ਰਾਤਾਂ ਤੋਂ ਸੌਂ ਕੇ ਅਤੇ ਦਿਨ ਖਾਣ ਪੀਣ ਵਿੱਚ ਜਾਂ ਕੰਮਾਂ ਧੰਦਿਆਂ ਵਿੱਚ ਬਤੀਤ ਕਰਦਾ ਰਿਹਾ। ਇਹ ਹੀਰੇ ਵਰਗਾ ਕੀਮਤੀ ਮਨੁੱਖਾ ਜਨਮ ਕੌਡੀਆਂ ਦੇ ਭਾਅ ਗਵਾ ਦਿੱਤਾ। ਰੱਬ ਨੇ ਜਦੋਂ ਲੇਖਾ ਮੰਗਣਾ ਹੈ ਕਿ ਸੰਸਾਰ ਵਿੱਚ ਤੈਨੂੰ ਕਿਸ ਕਾਰਜ ਲਈ ਭੇਜਿਆ, ਕਿਸ ਕਾਰਜ ਲਈ ਭੇਜਿਆ, ਤਾਂ ਕੀ ਉੱਤਰ ਦੇਵੇਗਾ? ਹੁਣ ਇਸ ਪ੍ਰਕਾਰ ਜਵਾਨੀ ਢਲ ਗਈ ਤੇ ਬੁਢੇਪੇ ਦੇ ਚਿੰਨ੍ਹ ਦਿਖਾਈ ਦੇਣ ਲੱਗ ਪਏ। ਸਿਰ ਉੱਤੇ ਧੌਲੇ ਆ ਗਏ, ਸਰੀਰਕ ਤਾਕਤ ਘਟ ਗਈ। ਉਮਰ ਦਾ ਇੱਕ ਇੱਕ ਦਿਨ ਲੰਘਦਾ ਹੈ ਅਤੇ ਉਮਰ ਘਟਦੀ ਜਾਂਦੀ ਹੈ। ਪਰੰਤੂ ਮੈਂ ਜੀਵ ਪਰਿਵਾਰ ਦੇ ਮੋਹ ਅਤੇ ਧਨ ਦੇ ਹੰਕਾਰ ਵਿੱਚ ਗਾਫਲ ਮਸਤੀ ਦੀ ਨੀਂਦ ਵਿੱਚ ਸੁੱਤਾ ਰਿਹਾ। ਗੁਰੂ ਜੀ ਨੇ ਤੇ ਬਹੁਤ ਸਮਝਾਇਆ, ਹੇ ਮਾਇਆ ਦੇ ਲੋਭ ਵਿੱਚ ਅੰਨ੍ਹੇ ਹੋਏ ਜੀਵ, ਜਦੋਂ ਜਮ ਨੇ ਫੜ ਕੇ ਤੈਨੂੰ ਅੱਗੇ ਲਾ ਲਿਆ ਨਾ, ਤਾਂ ਅਖੀਰਲੇ ਸਮੇਂ ਤੂੰ ਪਛਤਾਏਗਾ। ਜਿਹੜੇ ਵੀ ਪਦਾਰਥ ਧਨ ਆਪਣੇ ਬਣਾ ਬਣਾ ਕੇ ਸਾਂਭ ਕੇ ਰੱਖੇ ਹਨ, ਉਹ ਸਭ ਕੁਝ ਇੱਕ ਨਾ ਇੱਕ ਦਿਨ ਇਹ ਸਾਰਾ ਕੁਝ ਪਰਾਇਆ ਹੋ ਜਾਣਾ ਤੇਰਾ, ਦੇਖਦਿਆਂ ਦੇਖਦਿਆਂ ਛੱਡ ਕੇ ਚਲਾ ਜਾਣਾ। ਇਸ ਲਈ ਪ੍ਰਭੂ ਚਰਨਾਂ ਦੇ ਵਿੱਚ ਸੁਰਤ ਜੋੜ ਕੇ ਸਿਮਰਨ ਕਰਿਆ ਕਰ। ਮਹਾਰਾਜ ਹੋਰ ਫਰਮਾਨ ਕਰਦੇ ਨੇ, ਜੋਬਨ ਘਟੇ ਜਰੂਆ ਜਿਣੇ ਵਣਜਾਰਿਆ ਮਿੱਤਰਾ, ਆਮ ਘਟੈ ਦਿਨ ਜਾਏ। ਅੰਤ ਕਾਲ ਪਛਤਾਸੀ ਅੰਧਲੇ ਜਾਂ ਜਾਂ ਪਕੜ ਚਲਾਇਆ। ਸਭ ਕਿਛ ਆਪਣਾ ਕਰ ਰਾਖਿਆ, ਖਿਨ ਮੇ ਭਇਆ ਪਰਾਇਆ। ਬੁੱਧ ਵਿਸਰ ਜੀ ਗਈ ਸਿਆਣਪ, ਕਰ ਔਗਣ ਪਛਤਾਏ। ਕਹੋ ਨਾਨਕ ਪ੍ਰਾਣੀ ਤੀਜੇ ਪਹਿਰੇ, ਪ੍ਰਭ ਚੇਤੋ ਲਿਵ ਲਾਏ। ਚਾਰ ਪਹਿਰ ਦਾ ਦਿਨ ਤੇ ਚਾਰ ਪਹਿਰ ਦੀ ਰਾਤ ਹੈ। ਤੀਜਾ ਪਹਿਰ 12 ਤੋਂ ਲੈ ਕੇ 4 ਵਜੇ ਤੱਕ। ਪਰ ਇਹ ਬੜਾ ਔਖਾ ਉੱਠਣਾ, ਜਿਹੜੇ ਬੰਦਗੀ ਵਾਲੇ, ਸਿਮਰਨ ਵਾਲੇ, ਰੱਬ ਨਾਲ ਲਿਵ ਜੋੜਨ ਵਾਲੇ, ਉਹ ਇਸ ਟਾਈਮ ਹੀ ਉੱਠ ਕੇ ਉਹਦੇ ਨਾਲ ਲਿਵ ਜੋੜਦੇ ਨੇ। ਬਾਕੀ ਸੰਸਾਰ ਉਦੋਂ ਬਾਅਦ ਅੰਮ੍ਰਿਤ ਵੇਲੇ ਉੱਠਦਾ ਹੈ। ਪਰੰਤੂ ਮੈਂ ਗੁਰੂ ਦੀ ਇੱਕ ਗੱਲ ਵੀ ਨਹੀਂ ਮੰਨੀ। ਮੈਂ ਆਪਣੀ ਸਿਆਣਪ, ਆਪਣੇ ਪਰਿਵਾਰ, ਆਪਣੇ ਧਨ ਦੌਲਤ ਉੱਤੇ ਹੀ ਮਾਣ ਕਰਦਾ ਰਿਹਾ। ਇਹਨਾਂ ਨੂੰ ਹਰੇਕ ਮੁਸ਼ਕਲ, ਹਰੇਕ ਮੁਸੀਬਤ ਵਿੱਚ ਹੀ ਸਹਾਈ ਸਮਝਦਾ ਰਿਹਾ ਕਿ ਕੱਲ੍ਹ ਨੂੰ ਮੁਸੀਬਤ ਪੈ ਗਈ, ਪੈਸਾ ਹੀ ਕੰਮ ਆਉਣਾ, ਇਹ ਪੈਸਾ ਮੇਰੇ ਨਾਲ ਚੱਲੇਗਾ। ਪਰ ਨਹੀਂ, ਹਰ ਸਮੱਸਿਆ ਦਾ ਹੱਲ ਇਹਨਾਂ ਵਿੱਚ ਹੀ ਲੱਭਦਾ ਰਿਹਾ। ਮੇਰਾ ਇਹ ਕਹਿਣਾ ਸੀ ਕਿ ਹਾਲੇ ਪਰਮਾਤਮਾ ਦੀ ਸਿਫਤ ਸਲਾਹ ਕਰਨ ਦਾ ਸਮਾਂ ਨਹੀਂ ਆਇਆ, ਜਦੋਂ ਆਵੇਗਾ ਤੇ ਕਰ ਲਵਾਂਗੇ, ਕਿਹੜੀ ਜਲਦੀ ਪਈ ਆ। ਆਮ ਗੁਰੂ ਪਿਆਰੇ ਉਹੀ ਗੱਲ ਕਹਿੰਦੇ ਨੇ, ਆਪਾਂ ਜੇ ਕਿਸੇ ਨੂੰ ਕਹੀਏ ਭਾਈ ਸਾਧ ਸੰਗਤ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ, ਬਾਬਾ ਜੀ ਬੜਾ ਸਮਾਂ ਪਿਆ ਜੀ, ਧੀਆਂ ਪੁੱਤ ਪਾਲਣੇ ਨੇ, ਪਰਿਵਾਰ ਪਾਲਣਾ ਹੈ, ਧੀਆਂ ਪੁੱਤ ਵਿਆਹੁਣੇ ਨੇ, ਬਾਅਦ 'ਚ ਦੇਖ ਲਵਾਂਗੇ। ਬਸ ਉੱਥੇ ਨਾਮ ਹੀ ਪ੍ਰਭੂ ਦੀ ਦਰਗਾਹ ਵਿੱਚ ਸਹਾਈ ਹੋਵੇਗਾ ਪਿਆਰਿਆ। ਮਾਇਆ ਤੇ ਪਰਿਵਾਰ ਦਾ ਮੋਹ ਇਸ ਜੰਜਾਲ ਵਿੱਚ ਤੂੰ ਜਿਹੜਾ ਫਸਿਆ ਹੋਇਆ ਨਾ, ਇਹ ਤੇਰੇ ਨਾਲ ਨਹੀਂ ਜਾ ਸਕਦੇ। ਜ਼ਿੰਦਗੀ ਦੀ ਸਾਰੀ ਰਾਤ ਮਾਇਆ ਦੇ ਮੋਹ ਦੇ ਅੰਧੇਰੇ ਵਿੱਚ ਬੀਤਦੀ ਜਾ ਰਹੀ ਹੈ। ਗੁਰੂ ਦੀ ਸ਼ਰਨ ਵਿੱਚ ਆ ਤੇ ਤਾਂ ਕਿ ਤੇਰੇ ਅੰਦਰ ਨਾਮ ਦਾ ਚਾਨਣ ਹੋ ਜਾਏ। ਜ਼ਿੰਦਗੀ ਦੀ ਰਾਤ ਚੌਥੇ ਪਹਿਰ, ਉਹ ਦਿਨ ਜਦੋਂ ਸੰਸਾਰ ਤੋਂ ਕੂਚ ਕਰਨਾ ਹੈ, ਨੇੜੇ ਆ ਰਿਹਾ ਹੈ। ਜ਼ਿੰਦਗੀ ਵੀ ਚਾਰ ਹਿੱਸਿਆਂ 'ਤੇ ਆ, 25-25 ਸਾਲ ਦੀ। ਪਹਿਲੇ 25 ਸਾਲ ਜਿਹੜੇ ਆ ਬਚਪਨਾ 'ਚ, ਅਗਲੇ 25 ਸਾਲ ਜਿਹੜੇ ਆ ਉਹ ਸਿੱਖਣ ਸਿਖਾਉਣ 'ਚ ਬਾਲਗ ਅਵਸਥਾ ਵਿੱਚ, ਉਦੋਂ ਅਗਲੇ 25 ਸਾਲ ਜਿਹੜੇ ਆ ਕਿਰਤ ਕਮਾਈਆਂ ਕਰਨ ਵਿੱਚ ਜ਼ੋਰ ਦੇ, ਤੇ 75 ਤੋਂ ਬਾਅਦ ਚੌਥਾ ਪਹਿਰ ਬੁਢੇਪਾ ਜਿਹੜਾ ਹੈ ਉਹ ਆ ਜਾਂਦਾ ਹੈ। ਮਹਾਰਾਜ ਕਹਿੰਦੇ ਚੌਥੇ ਪਹਿਰ ਰੈਣ ਕੇ ਵਣਜਾਰਿਆ ਮਿੱਤਰਾ, ਦਿਨ ਨੇੜੇ ਆਇਆ ਸੋਏ। ਗੁਰਮੁਖ ਨਾਮ ਸਮਾਲ ਤੂੰ ਵਣਜਾਰਿਆ ਮਿੱਤਰਾ, ਤੇਰਾ ਦਰਗਹਿ ਬੇਲੀ ਹੋਏ। ਗੁਰਮੁਖ ਨਾਮ ਸਮਾਲ ਪ੍ਰਾਣੀ ਅੰਤੇ ਹੋਈ ਸਖਾਈ। ਇਹ ਮੋਹ ਮਾਇਆ ਤੇਰੇ ਸੰਗ ਨਾ ਚਾਲੇ, ਝੂਠੀ ਪ੍ਰੀਤ ਲਗਾਈ। ਸਗਲੀ ਰੈਣ ਗੁਜ਼ਰੀ ਅੰਧਿਆਰੀ, ਸੇਵ ਸਤਿਗੁਰ ਚਾਨਣ ਹੋਏ। ਕਹੁ ਨਾਨਕ ਪ੍ਰਾਣੀ ਚੌਥੇ ਪਹਿਰੇ ਦਿਨ ਨੇੜੇ ਆਇਆ ਸੋਏ। ਫਿਰ ਕੀ ਸੀ? ਆਪਣੀ ਬੁੱਧ, ਸਿਆਣਪ, ਚਤੁਰਾਈ ਤਿਆਗ ਕੇ ਮੈਂ ਗੁਰੂ ਦੇ ਚਰਨਾਂ ਵਿੱਚ ਢਹਿ ਪਿਆ। ਗੁਰੂ ਜੀ ਨੇ ਮੈਨੂੰ ਆਪਣੇ ਚਰਨ ਸ਼ਰਨ ਵਿੱਚ ਲੈ ਆਂਦਾ। ਗੁਰੂ ਦੀ ਕਿਰਪਾ ਹੋਈ ਮੇਰੇ ਉੱਤੇ, ਮੇਰੇ ਸੁੱਤੇ ਭਾਗ ਜਾਗ ਪਏ। ਗੁਰੂ ਕਿਰਪਾ ਨਾਲ ਹੁਣ ਮੈਂ ਗੁਰੂ, ਗੁਰਬਾਣੀ ਤੇ ਨਾਮ ਨਾਲ ਥੋੜ੍ਹਾ ਥੋੜ੍ਹਾ ਜੁੜਨ ਲੱਗ ਗਿਆ, ਪੂਰਾ ਨਹੀਂ, ਥੋੜ੍ਹਾ ਥੋੜ੍ਹਾ ਜੁੜਨ ਲੱਗ ਗਿਆ। ਮੇਰਾ ਮਨ ਸੰਸਾਰਕ ਰੁਝੇਵਿਆਂ ਤੋਂ ਹਟ ਕੇ ਧਰਮ ਅਰਥ ਦੇ ਕੰਮਾਂ ਵਿੱਚ ਲੱਗਣ ਲੱਗ ਪਿਆ ਅਤੇ ਆਤਮਿਕ ਪੱਖੋਂ ਸੁੱਕੇ ਹੋਏ ਇਹ ਸਰੀਰ ਖੇਤ ਵਿੱਚ ਕਿਤੇ ਕਿਤੇ ਹਰਾ ਬੂਟਾ ਦਿਸਣ ਲੱਗ ਪਿਆ। ਕਿਉਂਕਿ ਗੁਰੂ ਮਹਾਰਾਜ ਕਿਰਪਾ ਕਰਦੇ ਨੇ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਵਾ ਆਏ, ਅੰਤ ਕਾਲ ਤਿੱਥੇ ਧੂਹੇ, ਜਿੱਥੇ ਹੱਥ ਨਾ ਕਥਾਉ ਬਾਹੇ। ਇਹ ਸਰੀਰ ਖੇਤ ਰੂਪ ਵਿੱਚ ਜਿਹੜਾ ਨਾਮ ਦਾ ਬੀਜ ਬੀਜਿਆ ਸੀ ਨਾ, ਆਖਰ ਨੂੰ ਫਿਰ ਸਾਹਮਣੇ ਆ ਜਾਂਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਹੁਣ ਮੇਰੇ ਮਨ ਵਿੱਚੋਂ ਅਗਿਆਨਤਾ ਦਾ ਅੰਧਕਾਰ ਦੂਰ ਹੋਣ ਲੱਗਾ ਤੇ ਮੈਨੂੰ ਮਹਿਸੂਸ ਹੋਇਆ ਕਿ ਜਨਮ ਜਨਮਾਂਤਰਾਂ ਤੋਂ ਸੁੱਤੀ ਹੋਈ ਮੇਰੀ ਜੀਵ ਆਤਮਾ ਜਾਗ ਰਹੀ ਹੈ। ਮਹਾਰਾਜ ਦਾ ਫਰਮਾਨ ਹੈ, ਪੂਰਬ ਕਰਮ ਅੰਕੁਰ ਜਾ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੇ ਸੋਈ ਜਾਗੀ। ਸਤਿਗੁਰੂ ਜੀ ਵੱਲੋਂ ਮੈਨੂੰ ਉਦਮ ਕਰਨ ਲਈ ਉਤਸ਼ਾਹ ਮਿਲਿਆ ਤੇ ਮੈਂ ਹੁਣ ਪ੍ਰਸੰਨ ਸੀ ਤੇ ਗੁਰੂ ਦਾ ਵਾਰ-ਵਾਰ ਸ਼ੁਕਰਾਨਾ ਕਰਦਾ ਕਿ ਆਪਣਾ ਜੀਵਨ ਬਿਲਕੁਲ ਅਜਾਈਂ ਗਵਾਉਣ ਦੀ ਬਜਾਏ ਕੁਝ ਪੈਂਡਾ ਤਾਂ ਪ੍ਰਭੂ ਮਾਰਗ ਉੱਤੇ ਅਵੱਸ਼ ਹੀ ਤੈਅ ਕਰ ਲਵਾਂਗਾ। ਨਾਮ ਧਨ ਦੀ ਕੁਝ ਖੱਟੀ ਕਰਕੇ ਸੰਸਾਰ ਸਮੁੰਦਰ ਤੋਂ ਮੈਂ ਤਰ ਜਾਵਾਂਗਾ। ਜਦੋਂ ਤੋਂ ਮੈਂ ਹੁਣ ਤੱਕ ਬਾਂਝ ਸੀ, ਭਾਵ ਮੇਰੇ ਅੰਦਰ ਨਾਮ ਨਹੀਂ ਸੀ ਵਸਿਆ। ਸੋ ਇਸ ਵਾਸਤੇ ਗੁਰੂ ਪਿਆਰਿਓ, ਇਹ ਜੀਵਨ ਯਾਤਰਾ ਹੈ ਪ੍ਰਾਣੀ ਦੀ, ਸੰਸਾਰ ਵਿੱਚ ਆ ਕੇ ਕੀ ਕਰਨਾ ਹੈ। ਸੋ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਇਹ ਸੀ ਅੱਜ ਦੀ ਵਿਚਾਰ। ਗੁਰੂ ਪਾਤਸ਼ਾਹ ਜੀ ਮਿਹਰ ਕਰਨ, ਹੌਲੀ ਹੌਲੀ ਸਾਡੇ ਅੰਦਰ ਵੀ ਆਪਣੇ ਪਾਵਨ ਸ਼ਬਦਾਂ ਦਾ ਚਾਨਣ ਕਰਨ ਤੇ ਸਾਨੂੰ ਵੀ ਸਮਝ ਆ ਜੇ ਕਿ ਇਹ ਝੂਠਾ ਸੰਸਾਰ ਹੈ, ਇਹ ਸੰਸਾਰ ਸਾਰਾ ਵਿਅਰਥ ਹੈ, ਕੂੜ ਹੈ, ਤੇਰਾ ਨਾਮ ਹੀ ਸੱਚਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰੋ, ਆਪਣੇ ਚਰਨਾਂ ਨਾਲ ਲਾ ਲਓ, ਆਪਣੇ ਚਰਨਾਂ ਨਾਲ ਲਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।